Bhagwant Maan ਦੀ ਭੈਣ ਅਤੇ ਪਤਨੀ ਤੇ ਲੱਗੇ ਇਲਜ਼ਾਮਾਂ ਤੋਂ ਬਾਅਦ ਭਗਵੰਤ ਮਾਨ ਤੋਂ ਅਸਤੀਫਾ ਮੰਗ ਲਿਆ ਗਿਆ। ਕਿਹਨੇ ਅਸਤੀਫਾ ਮੰਗਿਆ ਗਿਆ? ਕੀ ਇਹ ਇਲਜ਼ਾਮ ਜਿਹੜੇ ਆ ਲੱਗੇ ਉਹਨਾਂ ਦੇ ਪਰਿਵਾਰ ਦੇ ਉੱਪਰ, ਉਹ ਭਗਵੰਤ ਮਾਨ ਨੂੰ ਬੁਰੇ ਫਸਾ ਰਹੇ ਨੇ? ਉਧਰ ਕੀ ਇਸ ਮਸਲੇ ਦੀ ਈਡੀ ਤੇ ਸੀਬੀਆਈ ਜਾਂਚ ਵੀ ਕਰੇਗੀ? ਔਰ ਕੀ ਇਹਨਾਂ ਸਾਰੀਆਂ ਚੀਜ਼ਾਂ ਦੇ ਕਰਕੇ ਜਲੰਧਰ ਜ਼ਿਮਨੀ ਚੋਣ ਵੀ ਫਸ ਗਈ ਹੈ? ਇਸ ਤੇ ਬਹੁਤ ਅਹਿਮ ਜਿਹੜੀ ਹੈ ਚਰਚਾ ਅਸੀਂ ਕਰਨੀ ਹੈ। ਬਹੁਤ ਅਹਿਮ ਖਬਰ ਹੈ, ਮੰਗ ਭਗਵੰਤ ਮਾਨ ਦੇ ਅਸਤੀਫੇ ਦੀ ਉੱਠ ਚੁੱਕੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਹੈ ਉਹ ਸਹੁੰ ਚੁੱਕ ਸਕਣਗੇ ਜਾਂ ਨਹੀਂ ਚੁੱਕ ਸਕਣਗੇ, ਇਸ ਤੇ ਵੀ ਸਾਰੀ ਜਿਹੜੀ ਗੱਲਬਾਤ ਅਸੀਂ ਕਰਨੀ ਹੈ। ਹੋਰ ਵੀ ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਤੇ ਵਿਸਤਾਰਪੂਰਵਕ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਗਏ ਆ, ਉਹਨਾਂ ਦਾ ਅਸਤੀਫਾ ਵੀ ਮੰਗ ਲਿਆ ਗਿਆ ਔਰ ਉਧਰ ਇਲਜ਼ਾਮ ਜਿਹੜੇ ਉਹਨਾਂ ਦੀ ਪਤਨੀ, ਉਹਨਾਂ ਦੀ ਭੈਣ ਦੇ ਉੱਪਰ ਲੱਗੇ ਆ ਰਮਨ ਅਰੋੜਾ ਦੇ ਕਰਕੇ, ਸ਼ੀਤਲ ਅੰਗੁਰਾਲ ਹੋਰਾਂ ਦੇ ਵੱਲੋਂ ਜਿਹੜੇ ਲਾਏ ਗਏ ਇਲਜ਼ਾਮ ਨੇ ਕਰੋੜਾਂ ਦੀ ਵਸੂਲੀ ਦੇ, ਉਹ ਜਿਹੜੇ ਇਲਜ਼ਾਮ ਹੁਣ ਭਗਵੰਤ ਮਾਨ ਨੂੰ ਕਿਤੇ ਲੈ ਕੇ ਨਾ ਬਹਿ ਜਾਣ, ਕਿਵੇਂ ਦੇਖਦੇ ਹੋ? ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਬਹੁਤ ਸਾਰੇ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਆ। ਉਹਨਾਂ ਨੇ ਬੀਜੇਪੀ ਦੇ ਪਾਲੇ 'ਚ ਗੇਮ ਸੁੱਟ ਦਿੱਤੀ ਹੈ ਕਿ ਭਾਈ ਤੁਸੀਂ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਕੇਜਰੀਵਾਲ ਤਾਂ ਫੜ ਲਿਆ, ਪਰ ਹੁਣ ਤੁਹਾਡਾ ਕੈਂਡੀਡੇਟ ਤੇ ਤੁਹਾਡਾ ਲੀਡਰ ਜਿਹੜਾ ਉਹ ਇਲਜ਼ਾਮ ਲਾ ਰਿਹਾ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਪਰ, ਕੀ ਤੁਸੀਂ ਇਹਦੇ 'ਚ ਈਡੀ ਜਾਂ ਸੀਬੀਆਈ ਜਿਹੜੀ ਆ ਉਹ ਜਾਂਚ ਕਰਵਾਓਗੇ, ਜਾਂ ਫਿਰ ਇਹ ਹੈ ਕਿ ਕੇਜਰੀਵਾਲ ਨਾਲ ਤੁਹਾਡੀ ਦੁਸ਼ਮਣੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਕਹੇ ਦੇ ਅਨੁਸਾਰ ਚੱਲਦਾ, ਇਸ ਕਰਕੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰੋਗੇ? ਤੇ ਉਧਰ charanjit singh channi ਉਹਨਾਂ ਨੇ ਅਸਤੀਫਾ ਮੰਗ ਲਿਆ, ਉਹ ਕਹਿੰਦੇ ਕਿ ਪਰਿਵਾਰ ਤੇ ਲੱਗੇ ਇਹਨਾਂ ਇਲਜ਼ਾਮਾਂ ਤੋਂ ਬਾਅਦ ਅਸਤੀਫਾ ਜਿਹੜਾ ਮੁੱਖ ਮੰਤਰੀ ਨੂੰ ਦੇ ਦੇਣਾ ਚਾਹੀਦਾ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਮੁੱਖ ਮੰਤਰੀ ਕਸੂਤੇ ਫਸਦੇ ਜਾ ਰਹੇ ਆ ਔਰ ਛੱਤੀ ਘੰਟਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਮੁੱਖ ਮੰਤਰੀ ਇਹਨਾਂ ਦੇ ਇਲਜ਼ਾਮਾਂ ਦੇ ਉੱਪਰ ਹਾਲੇ ਵੀ ਚੁੱਪ ਨੇ।
ਆ ਬਿਲਕੁਲ ਸੁਖਵਿੰਦਰ ਜੀ, ਇਸ ਤਰ੍ਹਾਂ ਲੱਗਦਾ ਕਿ ਜਿਵੇਂ ਭਗਵੰਤ ਮਾਨ ਹੋਣਾ ਦੇ ਜਿਹੜੇ ਸਿਤਾਰੇ ਨੇ ਪੂਰਨ ਤੌਰ ਤੇ ਗਰਦਿਸ਼ ਦੇ ਵਿੱਚ ਨੇ। ਗਰਦਿਸ਼ ਦੇ ਵਿੱਚ ਇਸ ਕਰਕੇ ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਬੜੀਆਂ ਮਹੱਤਵਪੂਰਨ ਘਟਨਾਵਾਂ ਹੋਈਆਂ ਜਿਹਦੇ ਨਾਲ ਮੁੱਖ ਮੰਤਰੀ ਸਾਹਿਬ ਦੀ ਕ੍ਰੈਡੀਬਿਲਟੀ ਦੇ ਉੱਤੇ ਕੁਐਸਚਨ ਮਾਰਕ ਜਿਹੜਾ ਉਹ ਲੱਗਣਾ ਸ਼ੁਰੂ ਹੋ ਗਿਆ। ਕੱਲ੍ਹ ਜਾਂ ਪਰਸੋਂ ਸ਼ੀਤਲ ਅੰਗੁਰਾਲ ਹੋਣੀ ਲਾਈਵ ਹੋ ਕੇ ਫੇਸਬੁੱਕ ਤੇ ਉਹ ਇਲਜ਼ਾਮ ਲਾਉਂਦੇ ਨੇ ਉਹਨਾਂ ਪਰਿਵਾਰਾਂ ਦੇ, ਭਗਵੰਤ ਮਾਨ ਦੇ ਪਰਿਵਾਰਾਂ ਦੇ ਮੈਂਬਰਾਂ ਦੇ ਉੱਤੇ, ਖਾਸ ਤੌਰ ਤੇ ਉਹਨਾਂ ਦੀ ਭੈਣ ਜੀ ਔਰ ਪਤਨੀ ਦੇ ਉੱਪਰ, ਔਰ ਨਾਲ ਹੀ ਉਹ ਚੈਲੰਜ ਕਰਦੇ ਆ ਕਿ ਹਾਂ ਭਈ ਇਹਨਾਂ ਦੀ ਜਾਂਚ ਜਿਹੜੀ ਹੋ ਜਾਣੀ ਚਾਹੀਦੀ ਹੈ। ਮੇਰੇ ਕੋਲ ਚਾਲੀ ਦੇ ਕਰੀਬ ਆਡੀਓ ਕੈਸਟਾਂ ਜਿਹੜੀਆਂ ਨੇ ਉਹਨਾਂ ਕੋਲ ਹੈਗੀਆਂ ਨੇ, ਕਹਿੰਦੇ ਮੈਂ ਉਹ ਵੀ ਨਸ਼ਰ ਕਰਾਂਗਾ। ਔਰ ਇੱਥੋਂ ਤੱਕ ਉਹ ਕਹਿੰਦੇ ਨੇ ਕਿ ਜੇਕਰ ਮੈਂ ਕਿਤੇ ਵੀ ਗਲਤ ਪਾਇਆ ਜਾਂਦਾ ਤਾਂ ਮੈਨੂੰ ਬੇਸ਼ੱਕ ਮੇਰੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਹੈ ਤੁਸੀਂ ਕਰ ਦਿਓ। ਤਾਂ ਸੁਭਾਵਿਕ ਹੈ ਕਿ ਇਸ ਤੋਂ ਮਗਰੋਂ ਜਿਹੜੀ ਸਿਆਸਤ ਸੀ ਉਹ ਗਰਮਾਉਣੀ ਗਰਮਾਉਣੀ ਸੀ, ਕਿਉਂਕਿ ਅਜੇ ਤੱਕ ਮੁੱਖ ਮੰਤਰੀ ਸਾਹਿਬ ਦਾ ਕੋਈ ਵੀ ਇਸ ਸੰਬੰਧ ਦੇ ਵਿੱਚ ਇੱਕ ਵੀ ਬਿਆਨ ਜਿਹੜਾ ਉਹ ਨਹੀਂ ਆਇਆ, ਬਲਕਿ ਉਹ ਆਪਣੀ ਰੌਂ ਦੇ ਵਿੱਚ ਪੋਲੀਟੀਕਲ ਜਾਂ ਸਿਆਸੀ ਪਾਰੀਆਂ ਖੇਡਣ ਦੇ ਵਿੱਚ ਮਸਰੂਫ ਨੇ। ਹੁਣ charanjit singh channi ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਆ ਤੇ ਜਲੰਧਰ ਲੋਕ ਸਭਾ ਹਲਕੇ ਦੀ ਨੁਮਾਇੰਦਗੀ ਕਰਦੇ ਆ, ਉਹ ਹੁਣ ਇਸ ਰਣਨੀਤੀ ਵਿੱਚ ਕੁੱਦ ਪਏ ਔਰ ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਜਿਹੜੇ ਕਿ ਸ਼ੀਤਲ ਅੰਗੁਰਾਲ ਵੱਲੋਂ ਜਿਹੜੇ ਇਲਜ਼ਾਮ ਜਿਹੜੇ ਲਾਏ ਗਏ ਨੇ, ਇਹਨਾਂ ਦੀ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਔਰ ਨਾਲ ਹੀ ਨਾਲ ਉਹਨਾਂ ਨੇ ਅਸਤੀਫੇ ਦੀ ਮੰਗ ਕੀਤੀ ਹੈ ਭਗਵੰਤ ਮਾਨ ਪਾਸੋਂ, ਕਿਉਂਕਿ ਜੇਕਰ ਉਹਨਾਂ ਦੇ ਹੁੰਦਿਆਂ ਉਹਨਾਂ ਦੀ ਹੀ ਪਾਰਟੀ ਦਾ ਸਾਬਕਾ ਵਿਧਾਇਕ, ਜਿਹੜਾ ਕਿਸੇ ਸਮੇਂ ਉਹਨਾਂ ਦਾ ਬਹੁਤ ਹੀ ਕਰੀਬੀ ਰਹਿ ਚੁੱਕਾ ਹੈ, ਖਾਸ ਤੌਰ ਤੇ ਆਪਰੇਸ਼ਨ ਲੋਟਸ ਦੇ ਸੰਦਰਭ 'ਚ ਵੀ ਉਹਨਾਂ ਨੇ ਗੱਲ ਕੀਤੀ। ਵੈਸੇ ਵੀ ਲੋਕਾਂ ਨੂੰ ਪਤਾ ਕਿ ਜਦੋਂ ਆਪਰੇਸ਼ਨ ਲੋਟਸ ਦੀ ਗੱਲ ਹੋਈ ਸੀ ਤਾਂ ਸਭ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਨੇ ਸਭ ਤੋਂ ਅੱਗੇ ਆਣ ਕੇ ਇਹ ਗੱਲ ਕਹੀ ਸੀ ਕਿ ਪੱਚੀ ਕਰੋੜ ਰੁਪਏ ਦਾ ਸਾਨੂੰ ਆਫਰ ਜਿਹੜੀ ਹੈ ਚੰਡੀਗੜ੍ਹ ਦੇ ਕਿਸੇ ਵਕੀਲਾਂ ਵੱਲੋਂ ਦਿੱਤੇ ਗਏ। ਤਾਂ ਭਾਵ ਕਿ ਮੁੱਖ ਮੰਤਰੀ ਦੇ ਕਾਫੀ ਉਹ ਕਲੋਜ਼ ਹੈ, ਤੇ ਜੇਕਰ ਸ਼ੀਤਲ ਅੰਗੁਰਾਲ ਅਜਿਹੇ ਇਲਜ਼ਾਮ ਲਾ ਰਿਹਾ ਤਾਂ ਫਿਰ ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ, ਕਿਉਂਕਿ ਉਹ ਵੀ ਉਸੇ ਹੀ ਸਿਸਟਮ ਦਾ ਹਿੱਸਾ ਰਿਹਾ ਆ ਜਿਸ ਸਿਸਟਮ ਦੇ ਵਿੱਚ ਇਸ ਵੇਲੇ ਰਮਨ ਅਰੋੜਾ ਜਾਂ ਉਹਨਾਂ ਦੇ ਭਗਵੰਤ ਮਾਨ ਉਹਨਾਂ ਦੀ ਵਾਈਫ ਔਰ ਭੈਣ ਜਿਹੜੇ ਨੇ ਉਸੇ ਸਿਸਟਮ ਦਾ ਹਿੱਸਾ ਨੇ। ਤਾਂ ਫਿਰ ਇਹ ਜਿਹੜੇ ਸ਼ੀਤਲ ਅੰਗੁਰਾਲ ਵੱਲੋਂ ਲਾਏ ਗਏ ਇਲਜ਼ਾਮ ਨੇ, ਇਹ ਜਾਂਚ ਦੀ ਮੰਗ ਕਰਦੇ ਆ, ਇਹਨਾਂ ਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ। ਤਾਂ ਇਹ ਜਾਂਚ ਨਿਰਪੱਖ ਹੋਵੇ, ਤਾਂ ਇਸੇ ਕਰਕੇ charanjit singh channi ਹੋਣਾ ਨੇ ਜਿਹੜੀ ਅਸਤੀਫੇ ਦੀ ਉਹਨਾਂ ਨੇ ਮੰਗ ਕੀਤੀ ਹੈ ਭਗਵੰਤ ਮਾਨ ਪਾਸੋਂ। ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਵੀ ਸਾਹਮਣੇ ਆ ਗਏ। ਬੜੀ ਇੰਟਰਸਟਿੰਗ ਗੱਲ ਆ ਕਿ ਅਕਾਲੀ ਦਲ ਦੇ ਵਿੱਚ ਇਸ ਵੇਲੇ ਬਖਾਂਦ ਜਿਹੜਾ ਸਿਖਰਾਂ ਤੇ ਪਿਆ, ਪਰ ਉਸ ਤੇ ਸਭ ਨੂੰ ਨਜ਼ਰ ਅੰਦਾਜ਼ ਕਰਦੇ ਆ ਬਿਕਰਮ ਸਿੰਘ ਮਜੀਠੀਆ ਨੇ ਇਸ ਮੁੱਦੇ ਤੇ ਆਣ ਕੇ ਜਿਹੜਾ ਉਹ ਲਾਈਵ ਹੋਏ ਨੇ ਤੇ ਬਕਾਇਦਾ ਤੌਰ ਤੇ ਉਹਨਾਂ ਨੇ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਇਹ ਸਾਰੇ ਭ੍ਰਿਸ਼ਟਾਚਾਰ ਦੀ ਜਿਹੜੀ ਜਾਂਚ ਹੈ ਕੇਂਦਰ ਦੀਆਂ ਏਜੰਸੀਆਂ ਵੱਲੋਂ ਕੀਤੀ ਜਾਣੀ ਚਾਹੀਦੀ ਹੈ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਆਪਣੇ ਪਹਿਲ ਦੇ ਆਧਾਰ ਤੇ ਇਸ ਦੇ ਜਾਂਚ ਦੇ ਨਿਰਦੇਸ਼ ਦੇਣੇ ਚਾਹੀਦੇ ਆ। ਹੁਣ ਇੱਕ ਪਾਸੇ ਤਾਂ charanjit singh channi, ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਹੜੀ ਪੰਜਾਬ ਦੀ ਰਾਜਨੀਤੀ ਤੇ ਜਾਣੇ ਪਛਾਣੇ ਹਸਤਾਖਰ ਨੇ, ਜੇਕਰ ਅਜਿਹੀਆਂ ਉਹ ਗੱਲਾਂ ਕਰ ਰਹੇ ਆ ਔਰ ਸ਼ੀਤਲ ਅੰਗੁਰਾਲ ਵੱਲੋਂ ਅਜਿਹੀ ਬਹਿਸ ਜੇਕਰ ਛੇੜ ਦਿੱਤੀ ਗਈ ਹੈ, ਤਾਂ ਸਿੱਧੂ ਸਾਹਿਬ ਸੁਭਾਵਿਕ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਸਬੰਧ ਵਿੱਚ ਕੋਈ ਨਾ ਕੋਈ ਜਿਹੜਾ ਕਦਮ ਹੈ ਜ਼ਰੂਰ ਉਠਾਉਣਾ ਚਾਹੀਦਾ, ਕੋਈ ਨਾ ਕੋਈ ਕਾਰਵਾਈ ਜਿਹੜੀ ਜ਼ਰੂਰ ਕਰਨੀ ਚਾਹੀਦੀ ਹੈ। ਪਰ ਉਹਨਾਂ ਨੇ ਕੋਈ ਵੀ ਬਿਆਨ ਜਿਹੜਾ ਉਹਨਾਂ ਨੇ ਇਸ ਸੰਦਰਭ 'ਚ ਨਹੀਂ ਦਿੱਤਾ, ਬਲਕਿ ਉਲਟੇ ਇਲਜ਼ਾਮ ਜਿਹੜੇ ਨੇ ਉਹਨਾਂ ਨੇ ਸ਼ੀਤਲ ਅੰਗੁਰਾਲ ਤੇ ਜਿਹੜੇ ਲਾਏ ਗਏ। ਹੁਣ ਸ਼ੀਤਲ ਅੰਗੁਰਾਲ ਕਿੱਥੋਂ ਤੱਕ ਸਹੀ ਹੈ ਜਾਂ ਕਿੱਥੋਂ ਤੱਕ ਗਲਤ ਹੈ, ਇਸ ਗੱਲ ਦਾ ਮਗਰ ਆਪਾਂ ਨਹੀਂ ਜਾਂਦੇ, ਪਰ ਗੱਲ ਹੈਗੀ ਹੈ ਕਿ ਜੇਕਰ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਇਹ ਦੂਸਰਾ ਇਲਜ਼ਾਮ ਲੱਗ ਰਿਹਾ, ਪਹਿਲਾਂ ਸੁਖਪਾਲ ਸਿੰਘ ਖਹਿਰੇ ਹੋਣੀ ਲਾਉਂਦੇ ਆ ਮੁੱਖ ਮੰਤਰੀ ਤੇ ਡਾਇਰੈਕਟ ਉਹਨਾਂ ਦੇ ਨਾਮ ਉੱਤੇ, ਹੁਣ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਇਲਜ਼ਾਮ ਜਿਹੜਾ ਲਾਇਆ ਗਿਆ ਕਿ ਇਹ ਤਿੰਨ ਤਿੰਨ ਕਰੋੜ ਰੁਪਈਆ ਜਿਹੜਾ ਰਮਨ ਅਰੋੜੇ ਦੇ ਰਾਹੀਂ ਉੱਥੋਂ ਤੱਕ ਪੁੱਜਦੇ ਦੀ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਹੈ। ਦੀਪ ਕਬਾਲੀ ਦੇ ਸੰਦਰਭ 'ਚ ਉਹਨਾਂ ਨੇ ਗੱਲ ਕੀਤੀ ਕਿ ਸ਼ਰਾਬ ਦੇ ਠੇਕਿਆਂ ਦੇ ਸੰਦਰਭ 'ਚ, ਭਾਵ ਉਹਨਾਂ ਨੇ ਕੇਂਦਰ ਦੀ Aam Aadmi Party ਦੀ ਹਾਈਕਮਾਨ ਤੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਬੁਰੀ ਤਰ੍ਹਾਂ ਘੇਰਿਆ। ਪਰ ਹੈਰਾਨਗੀ ਦੀ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਜਲੰਧਰ 'ਚ ਨੇ ਕੱਲ ਰੋਡ ਸ਼ੋਅ ਕਰ ਰਹੇ ਆ, ਪਰ ਰੋਡ ਸ਼ੋਅ ਦੇ ਵਿੱਚ ਉਹਨਾਂ ਨੇ ਇੱਕ ਵੀ ਨੁਕਤਾ ਜਿਹੜਾ ਆ ਇਹਦੇ ਸੰਬੰਧ ਵਿੱਚ ਜਿਹੜਾ ਉਹ ਨਹੀਂ ਉਠਾਇਆ। ਤਾਂ ਫਿਰ ਜੇਕਰ ਤੁਹਾਡੀ ਚੁੱਪ
ਉਹੀ ਉਹੀ ਗੱਲ ਉਹੀ ਗੱਲ ਹੈ ਨਾ ਅਣਖੀ ਸਾਹਿਬ, ਇੱਕ Bhagwant Maan ਜਿਹੜੇ ਉਹ ਬੜੇ ਵੱਡੇ ਪੱਧਰ ਤੇ ਇਲਜ਼ਾਮ ਲਗਾਉਂਦੇ ਸੀਗੇ ਜਿਹੜੇ ਦੂਜੇ ਜਿਹੜੇ ਪਾਰਟੀਆਂ ਦੇ ਲੀਡਰ ਨੇ ਉਹਨਾਂ ਦੇ ਉੱਪਰ ਲਗਾਤਾਰ ਇਲਜ਼ਾਮ ਲਾਉਂਦੇ ਰਹਿੰਦੇ ਸੀ। ਇਹ ਵੀ ਗੱਲ ਹੈ ਕਿ ਭਗਵੰਤ ਮਾਨ ਸੁਖਬੀਰ ਬਾਦਲ ਨੂੰ ਔਰ ਰਾਜਾ ਵੜਿੰਗ ਨੂੰ, ਪ੍ਰਤਾਪ ਸਿੰਘ ਬਾਜਵੇ ਨੂੰ, ਸੁਨੀਲ ਜਾਖੜ ਨੂੰ ਚੈਲੰਜ ਕਰਦੇ ਸੀਗੇ ਕਿ ਭਾਈ ਇੱਕ ਨਵੰਬਰ ਨੂੰ ਮੇਰੇ ਨਾਲ ਆ ਕੇ ਬਹਿਸ ਕਰ ਲਵੋ ਪੰਜਾਬ ਦੇ ਮੁੱਦਿਆਂ ਤੇ। ਹੁਣ ਭਗਵੰਤ ਮਾਨ ਦਾ ਹੀ ਆਪਣਾ ਵਿਧਾਇਕ ਜਿਹੜਾ ਹੁਣ ਸਾਬਕਾ ਹੋ ਗਿਆ, ਭਾਜਪਾ 'ਚ ਚਲਿਆ ਗਿਆ, ਔਰ ਉਹ ਹੁਣ ਮੁੱਖ ਮੰਤਰੀ ਨੂੰ ਚੈਲੰਜ ਕਰ ਰਿਹਾ ਕਿ ਆਪਾਂ ਤਾਂ ਦੋਵੇਂ ਜਲੰਧਰ ਦੇ ਵਿੱਚ ਆ, ਆ ਜਾ ਮੇਰੇ ਨਾਲ ਆਹ ਇਲਜ਼ਾਮਾਂ ਤੇ ਬੈਠ ਕੇ ਪ੍ਰੈਸ ਕਾਨਫਰੰਸ ਕਰ ਲਾ। ਤੇ ਮੁੱਖ ਮੰਤਰੀ ਸਾਹਿਬ ਚੁੱਪ ਨੇ। ਮੁੱਖ ਮੰਤਰੀ ਸਾਹਿਬ ਦੀ ਇਹ ਚੁੱਪੀ ਕੀ ਬਿਆਨ ਕਰਦੀ ਹੈ? ਛੱਤੀ ਘੰਟਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਉਹ ਸਾਬਕਾ ਵਿਧਾਇਕ ਨੇ ਮੁੱਖ ਮੰਤਰੀ ਦੇ ਪਰਿਵਾਰ ਤੇ ਇਲਜ਼ਾਮ ਲਾਇਆ ਨੂੰ, ਪਰ ਮੁੱਖ ਮੰਤਰੀ ਹਾਲੇ ਤੱਕ ਚੁੱਪ ਨੇ, ਨਾ ਤਾਂ ਉਹਦੇ ਕਿਸੇ ਗੱਲ ਦਾ ਜਵਾਬ ਦੇ ਰਿਹਾ, ਨਾ ਉਹਦਾ ਚੈਲੰਜ ਐਕਸੈਪਟ ਕਰ ਰਿਹਾ। ਇਹਦਾ ਮਤਲਬ ਇਹ ਹੈ ਕਿ ਕੈਂਚੀ ਸ਼ੀਤਲ ਅੰਗੁਰਾਲ ਨੇ ਭਗਵੰਤ ਮਾਨ ਨੂੰ ਮਾਰ ਲਈ ਹੈ ਤੇ ਭਗਵੰਤ ਮਾਨ ਪੂਰੇ ਕਸੂਤੇ ਫਸ ਗਏ।
ਸਿੱਧੂ ਜੀ, ਭਗਵੰਤ ਮਾਨ ਹੁਣਾਂ ਦੀ ਤਾਂ ਤੁਸੀਂ ਗੱਲ ਰਹਿਣ ਦਿਓ, ਜਿਹੜਾ ਇਹਨਾਂ ਦਾ I T cell ਆ ਜਿਹੜਾ ਹਰ ਵਕਤ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ, ਉਹਨਾਂ ਵੱਲੋਂ ਵੀ ਕੋਈ ਵੀ ਬਿਆਨ ਜਿਹੜਾ ਕੋਈ ਵੀ ਅਜਿਹੀ ਕਾਰਵਾਈ ਜਿਹੜੀ ਆ ਉਹਨਾਂ ਨੇ ਆਪਣੇ ਹੈਂਡਲ ਤੇ, ਜਿਹੜੀ ਟਵਿੱਟਰ ਹੈਂਡਲ ਤੇ ਜਾਂ ਫੇਸਬੁੱਕ ਤੇ ਕਿਤੇ ਵੀ ਨਹੀਂ ਪਾਈ। ਜਿਹੜਾ I T cell ਹਮੇਸ਼ਾ ਐਕਟਿਵ ਰਹਿੰਦਾ ਕਿ ਹਾਂ ਭਾਈ ਕਿਤੇ ਵੀ ਭਗਵੰਤ ਮਾਨ ਹੁਣਾਂ ਦੇ ਹੱਕ ਦੇ ਵਿੱਚ ਜੇ ਕੋਈ ਖਬਰ ਲਾਉਣੀ ਤੇ ਮਿੰਟੋ ਮਿੰਟੀ ਆ ਜਾਂਦੀ ਹੈ, ਜਾਂ ਕਿਸੇ ਪਾਰਟੀ ਨੇ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੂੰ ਲਬੇੜਨਾ ਹੋਵੇ ਤੇ ਝੱਟ ਉਹ I T cell active ਹੋ ਜਾਂਦਾ। ਤਾਂ ਇਸ ਸੰਦਰਭ 'ਚ ਤਾਂ ਉਹ ਵੀ ਚੁੱਪ ਆ, ਮੁੱਖ ਮੰਤਰੀ ਸਾਹਿਬ ਨੇ ਤਾਂ ਚੁੱਪ ਚੁੱਪ ਜਿਹੜਾ ਹੋਣਾ ਹੀ ਹੋਣਾ ਸੀ। ਪਰ ਸ਼ੀਤਲ ਅੰਗੁਰਾਲ ਨੇ ਜਿਸ ਤਰੀਕੇ ਨਾਲ ਇਹ ਇਲਜ਼ਾਮ ਲਾਏ ਨੇ ਔਰ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਔਰ charanjit singh channi ਹੁਣਾਂ ਨੇ ਅੱਗੇ ਆਣ ਕੇ ਇਸ ਸਾਰੇ ਮਸਲੇ ਨੂੰ ਇੱਕ ਬੇਹੱਦ ਗੰਭੀਰ ਮਸਲਾ ਦੱਸਿਆ ਔਰ ਭਗਵੰਤ ਮਾਨ ਦੇ ਆਲੇ ਦੁਆਲੇ ਇੱਕ ਚੱਕਰਵਿਊਹ ਜਿਹੜਾ ਉਹ ਰਚ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੂੰ ਨਿਕਲਣਾ ਹੁਣ ਔਖਾ ਜਿਹੜਾ ਜ਼ਰੂਰ ਲੱਗ ਰਿਹਾ। ਤੇ ਸ਼ਾਇਦ ਇਸੇ ਹੀ ਕਾਰਨ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਜਦੋਂ ਉਹਨਾਂ ਤੇ ਇਲਜ਼ਾਮ ਲੱਗਦੇ ਆ ਤਾਂ ਉਹ ਚੁੱਪੀ ਸਾਧ ਲੈਂਦੇ ਕਿ ਠੀਕ ਆ ਭਈ ਆਹ ਗੱਲ ਜਿਹੜੀ ਠੰਡੇ ਬਸਤੇ 'ਚ ਪਾ ਜਾਊ, ਆਪਣੇ ਆਪ ਹੀ ਹੋ ਜੂਗੀ। ਪਰ ਗੱਲ ਸਿੱਧੂ ਸਾਹਿਬ ਇਹ ਆ ਕਿ ਜੇਕਰ ਸ਼ੀਤਲ ਅੰਗੁਰਾਲ ਨੇ ਇਹ ਇਲਜ਼ਾਮ ਲਾਏ ਨੇ, ਇਸ ਵੇਲੇ ਤਾਂ ਲੋਕ ਇਸ ਕੰਟੈਕਸਟ 'ਚ ਵੇਖ ਰਹੇ ਆ ਕਿ ਇਸ ਵੇਲੇ ਚੋਣਾਂ ਦਾ ਮਾਹੌਲ ਹੈਗਾ ਤੇ ਇਸ ਕਰਕੇ ਚਲੋ ਇੱਕ ਦੂਜੇ ਦੇ ਲੋਕ ਇਲਜ਼ਾਮ ਲਾਉਂਦੇ ਆ। ਪਰ ਇੱਥੇ ਮੈਂ ਸੁਖਪਾਲ ਸਿੰਘ ਖਹਿਰੇ ਦੇ ਉਸ ਇਲਜ਼ਾਮ ਦੀ ਗੱਲ ਕਰਦਾ ਜਿਹੜਾ ਉਹਦਾ ਜਿਹੜਾ ਇਲਜ਼ਾਮ ਜਿਹੜਾ ਲਾਇਆ ਸੀ ਭਗਵੰਤ ਮਾਨ ਹੁਣਾਂ ਤੇ ਜ਼ਮੀਨ ਨੂੰ ਰਜਿਸਟਰ ਕਰਾਉਂਦਾ, ਉਦੋਂ ਨਾ ਤਾਂ ਉੱਥੇ ਚੋਣਾਂ ਸੀ, ਨਾ ਹੀ ਕੋਈ ਅਜਿਹੀ ਗੱਲ ਸੀ, ਤਾਂ ਮੁੱਖ ਮੰਤਰੀ ਸਾਹਿਬ ਨੇ ਤਾਂ ਉੱਥੇ ਵੀ ਕੋਈ ਜਵਾਬ ਜਿਹੜਾ ਉਹ ਨਹੀਂ ਦਿੱਤਾ। ਨੈਤਿਕਤਾ ਜਿਹੜੀ ਹੈ ਫਿਰ ਸੁਖਵਿੰਦਰ ਜੀ ਉਹ ਕੇਵਲ ਤੇ ਕੇਵਲ ਸ਼ਬਦਾਂ ਦੇ ਸੰਦਰਭ 'ਚ ਰਹਿ ਜਾਂਦੀ ਹੈ, ਉਹ ਸ਼ਬਦੀ ਆ, ਸ਼ਬਦ ਕੀ ਨੈਤਿਕਤਾ ਹੋਣੀ ਚਾਹੀਦੀ ਹੈ, ਕਿਉਂਕਿ ਨੈਤਿਕਤਾ ਆਪਣੇ ਵਾਸਤੇ ਉਹਦੀ ਪਰਿਭਾਸ਼ਾ ਹੋਰ ਆ, ਜਦੋਂ ਦੂਜੇ ਵਾਸਤੇ ਕਰਦੀ ਹੋਵੇ ਉਹਦੇ ਕੁਝ ਹੋਰ ਹੁੰਦੀ ਹੈ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਇਸ ਵੇਲੇ ਮੁੱਖ ਮੰਤਰੀ ਸਾਹਿਬ ਚੁੱਪ ਨੇ ਕਿ ਠੀਕ ਆ, ਚੋਣਾਂ ਦਾ ਮਾਹੌਲ ਹੈਗਾ, ਵੋਟਾਂ ਦਾ ਮਾਹੌਲ ਆ, ਵੋਟਾਂ 'ਚ ਇੱਕ ਦੂਜੇ ਤੇ ਲੋਕ ਇਲਜ਼ਾਮ ਲਾਉਂਦੇ ਹੁੰਦੇ ਆ, ਟਾਈਮ ਲੰਘ ਜਾਣਾ। ਪਰ ਇਹਦੇ ਨਾਲ ਮੈਂ ਸਟਾਰਟ ਤੋਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਕ੍ਰੈਡੀਬਿਲਟੀ ਜਿਹੜੀ ਆ ਜ਼ਰੂਰ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੀ ਆ। ਕੱਲ੍ਹ ਦੀਆਂ ਘਟਨਾਵਾਂ ਨੇ ਵੀ ਮੁੱਖ ਮੰਤਰੀ ਸਾਹਿਬ ਦੇ ਅਕਸ ਨੂੰ ਉਹਨਾਂ ਦੇ ਕ੍ਰੈਡੀਬਿਲਟੀ ਦੇ ਉੱਤੇ ਹੋਰ ਜਿਹੜਾ ਅਸੀਂ ਕਹਿ ਸਕਦੇ ਕਿ ਕੁਐਸਚਨ ਮਾਰਕ ਲਾਇਆ ਕਿ ਮੁੱਖ ਮੰਤਰੀ ਸਾਹਿਬ ਬਹੁਤ ਤੇਜ਼ੀ ਨਾਲ ਜਿਹੜੇ ਵਧਦੇ ਆ, ਪਰ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਯੂ ਟਰਨ ਲਾਉਂਦੀ ਹੈ, ਭਗਵੰਤ ਮਾਨ ਮੀਨਸ ਪੰਜਾਬ ਸਰਕਾਰ, ਤੇ ਉਸੇ ਤਰੀਕੇ ਨਾਲ ਜੋ ਯੂ ਟਰਨ ਜਿਹੜਾ ਲੈ ਲੈਂਦੇ ਆ, ਕਾਹਲੀ ਚੋਂ ਫੈਸਲੇ ਕਰ ਲੈਂਦੇ ਆ। ਤਾਂ ਉਸ ਦੀ ਗੱਲ ਤਾਂ ਚਲੋ ਅਸੀਂ ਅੱਗੇ ਕਰਾਂਗੇ, ਪਰ ਛੱਤੀ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਜੇਕਰ ਮੁੱਖ ਮੰਤਰੀ ਸਾਹਿਬ ਨੇ ਸ਼ੀਤਲ ਅੰਗੁਰਾਲ ਵੱਲੋਂ ਅਠਾਈ ਸਵਾਲਾਂ ਦਾ ਜਵਾਬ ਜਿਹੜਾ ਨਹੀਂ ਦਿੱਤਾ ਜਾਂ ਉਹਦੇ ਸੰਬੰਧੀ ਚੁੱਪੀ ਨਹੀਂ ਤੋੜੀ, ਤਾਂ ਸੁਖਵਿੰਦਰ ਜੀ ਫਿਰ ਦਾਲ ਦੇ ਵਿੱਚ ਕਾਲਾ ਨਹੀਂ, ਦਾਲ ਹੀ ਕਾਲੀ ਜਿਹੜੀ ਆ ਉਹ ਆਖੀ ਜਾ ਸਕਦੀ।
ਇਹ ਗੱਲ ਬਹੁਤ ਅਹਿਮ ਹੈ, ਜਿਵੇਂ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇਹ ਨੁਕਤਾ ਸਾਂਝਾ ਕੀਤਾ ਕਿ ਭਾਈ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਹੈ, ਮੁੱਖ ਮੰਤਰੀ ਦਾ ਕੀ ਇਹਨਾਂ ਦੀ ਜਾਂਚ ਕਰਾਉਣੀ ਆਪਣੇ ਪਰਿਵਾਰ ਦੀ, ਆਪਣੇ ਵਿਧਾਇਕ ਦੀ, ਉਹ ਤਾਂ ਹੋ ਨਹੀਂ ਸਕਦੀ। ਪਰ ਜਿਸ ਤਰੀਕੇ ਨਾਲ ਉਹਨਾਂ ਨੇ ਭਾਜਪਾ ਦੇ ਖੇਮੇ ਦੇ ਵਿੱਚ ਗੇਮ ਸਿੱਟੀ ਹੈ, ਉਹ ਕਹਿੰਦੇ ਕਿ ਭਾਈ ਭਾਜਪਾ ਦੇ ਹੁਣ ਲੀਡਰ ਨੇ ਇਲਜ਼ਾਮ ਲਾਏ ਆ, ਤੁਹਾਡੇ ਕੈਂਡੀਡੇਟ ਨੇ ਇਲਜ਼ਾਮ ਲਾਇਆ, ਜੇ ਤੁਸੀਂ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਤਹਿਤ ਜਾਂਚ ਕੇਜਰੀਵਾਲ ਦੇ ਖਿਲਾਫ ਖੋਲ ਸਕਦੇ ਹੋ ਤਾਂ ਫਿਰ ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ, ਭਗਵੰਤ ਮਾਨ ਦੇ ਪਰਿਵਾਰ ਦੇ ਖਿਲਾਫ ਕਿਉਂ ਨਹੀਂ? ਕਿ ਇਸ ਕਰਕੇ ਨਹੀਂ ਕਿ ਇਹ ਬੰਦਾ ਉੱਪਰਲਿਆਂ ਦੇ ਬੀਜੇਪੀ ਵਾਲਿਆਂ ਦੇ ਕਹਿਣ ਤੇ ਇਹ ਚੱਲ ਰਿਹਾ, ਕਿਉਂ ਨਹੀਂ? ਇਹ ਤਾਂ ਗੱਲ ਹੈ ਇੱਕ ਕਿ ਪੰਜਾਬ ਦੀ ਏਜੰਸੀ 'ਚ ਇੰਨਾ ਦਮ ਨਹੀਂ ਕਿ ਮੁੱਖ ਮੰਤਰੀ ਦੇ ਪਰਿਵਾਰ ਤੇ ਵਿਧਾਇਕ ਦੇ ਖਿਲਾਫ ਇਹ ਜਾਂਚ ਕਰ ਦੇਣ, ਤਾਂ ਇਹ ਤਾਂ ਚਾਹੀਦਾ ਹੀ ਹੈ ਕਿ ਇਹਦੀ ਨਿਰਪੱਖ ਜਾਂਚ ਈਡੀ ਜਾਂ ਸੀਬੀਆਈ ਜਾਂਚ ਹੋ ਜਾਣੀ ਚਾਹੀਦੀ ਹੈ।
ਸੁਖਵਿੰਦਰ ਜੀ, ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਇਸ਼ਾਰਾ ਕੀਤਾ, ਉਹ ਇਸ਼ਾਰਾ ਬੀਤੇ ਸਮੇਂ ਤੋਂ ਪੰਜਾਬ ਦੇ ਸਿਆਸੀ ਸੱਥਾਂ ਦੇ ਵਿੱਚ ਆਮ ਹੁੰਦਾ ਰਹਿੰਦਾ ਆ ਕਿ ਭਗਵੰਤ ਮਾਨ ਦੇ ਖਾਸ ਤੌਰ ਤੇ ਅਮਿਤ ਸ਼ਾਹ ਹੁਣਾਂ ਨਾਲ ਖਾਸ ਦੋਸਤੀ ਉਸੇ ਤਰੀਕੇ ਦੀ ਹੈ ਜਿਸ ਤਰੀਕੇ ਨਾਲ ਰਵਨੀਤ ਸਿੰਘ ਬਿੱਟੂ ਦੀ ਭਾਜਪਾ ਦੇ ਉਮੀਦਵਾਰ ਜਿਹੜੇ ਅਮਿਤ ਸ਼ਾਹ ਹੁਣਾਂ ਨਾਲ ਆ, ਉਸੇ ਤਰੀਕੇ ਦੇ ਸੰਬੰਧ ਜਿਹੜੇ ਨੇ ਭਗਵੰਤ ਮਾਨ ਹੁਣਾਂ ਦੇ ਵੀ ਗ੍ਰਹਿ ਮੰਤਰੀ ਜਿਹੜੇ ਅਮਿਤ ਸ਼ਾਹ ਹੁਣਾਂ ਨਾਲ ਦੱਸੇ ਜਾਂਦੇ ਨੇ, ਚਰਚਾਵਾਂ ਨੇ। ਤਾਂ ਤੁਸੀਂ ਵੇਖ ਲਓ ਕਿ ਬੀਤੇ ਸਮੇਂ ਦੇ ਵਿੱਚ ਕਦੇ ਵੀ ਹੋ ਸਕਦਾ ਕਿ ਭਗਵੰਤ ਮਾਨ ਹੁਣਾਂ ਨੇ ਕੁਝ ਮੁੱਦਿਆਂ ਦੇ ਉੱਤੇ ਕੇਂਦਰ ਸਰਕਾਰ ਨੂੰ ਘੇਰਿਆ ਹੋਵੇ, ਪਰ ਕਦੇ ਵੀ ਉਹਨਾਂ ਨੇ ਇਸ ਗੱਲ ਦੇ ਉੱਤੇ ਕੇਂਦਰ ਸਰਕਾਰ ਦੀ ਜਿਹੜੀ ਖੁੱਲ੍ਹ ਕੇ ਆਲੋਚਨਾ ਜਿਹੜੀ ਆ ਉਸ ਤਰੀਕੇ ਨਾਲ ਨਹੀਂ ਕੀਤੀ ਜਿਸ ਤਰੀਕੇ ਨਾਲ Aam Aadmi Party ਦੇ ਹਾਈਕਮਾਨ ਜਿਹੜੀ ਕੇਜਰੀਵਾਲ ਐਰਾ ਵਗੈਰਾ ਜਿਹੜੇ ਉਹ ਕਰਦੇ ਰਹੇ ਆ।
ਬਿਲਕੁਲ
ਤਾਂ ਅਜਿਹੀ ਸਥਿਤੀ ਦੇ ਵਿੱਚ ਸਿੱਧੂ ਸਾਹਿਬ ਬਿਕਰਮ ਸਿੰਘ ਮਜੀਠੀਆ ਦਾ ਇਹ ਜਿਹੜਾ ਇਸ਼ਾਰਾ ਜਿਹੜਾ ਉਹਨਾਂ ਨੇ ਕੀਤਾ ਆ, ਇਹ ਬਹੁਤ ਸਵਾਲਾਂ ਨੂੰ ਪੈਦਾ ਕਰਦਾ ਕਿ ਕਿ ਕਿਤੇ ਨਾ ਕਿਤੇ ਜਿਹੜੀ ਮਿਹਰ ਉੱਤੇ ਕਿਰਪਾ ਦ੍ਰਿਸ਼ਟੀ ਜਿਹੜੀ ਆ ਉਹ ਜ਼ਰੂਰ ਬਣੀ ਆ, ਤੇ ਸ਼ਾਇਦ ਇਸੇ ਹੀ ਕਾਰਨ ਜਿਹੜੀ ਨਿਰਪੱਖ ਜਾਂਚ ਜਿਹੜੀ ਆ ਸੁਖਵਿੰਦਰ ਜੀ ਉਹ ਨਹੀਂ ਹੋ ਸਕਦੀ।
ਬਿਲਕੁਲ
ਬਾਕੀ ਦੇਖੋ ਭਾਜਪਾ ਇਹਦੇ ਸੰਬੰਧੀ ਕੀ ਰੁਖ ਤਿਆਰ ਕਰਦੀ ਜਾਂ ਕੇਂਦਰ ਸਰਕਾਰ ਇਹਦੇ ਸੰਬੰਧੀ ਆਪਣਾ ਨਜ਼ਰੀਆ ਕੀ ਪੇਸ਼ ਕਰਦੀ ਹੈ। ਬਿਕਰਮ ਸਿੰਘ ਮਜੀਠੀਆ ਨੇ ਤਾਂ ਇਹ ਗੱਲ ਕਹਿ ਕੇ ਸਾਫ਼ ਜ਼ਾਹਿਰ ਕਰਤਾ ਕਿ ਪਰਦੇ ਦੇ ਪਿੱਛੇ ਜਿਹੜੀ ਸਿਆਸਤ ਆ ਸੁਖਵਿੰਦਰ ਜੀ ਉਹ ਕਿਹੋ ਜਿਹੀ ਆ। Aam Aadmi Party ਜਿਸ ਤਰੀਕੇ ਨਾਲ ਕੁਲਤਾਰ ਸਿੰਘ ਸੰਧਵਾਂ ਨੂੰ ਜਿਸ ਤਰੀਕੇ ਨਾਲ ਚਰਚਾਵਾਂ ਨੇ ਬੀਤੇ ਦਿਨਾਂ 'ਚ ਵੀ ਅਸੀਂ ਗੱਲਾਂ ਕੀਤੀਆਂ, ਉਹ ਆਸ਼ੀਰਵਾਦ ਦੇ ਕੇ ਕੱਦ ਜਿਹੜਾ ਉਹਨਾਂ ਦਾ ਉੱਚਾ ਕਰ ਰਹੀ ਆ, ਤੇ ਸ਼ਾਇਦ ਫਿਰ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਦੇ ਇਹ ਜਿਹੜੀ ਗੱਲ ਕੀਤੀ ਆ ਉਹਨਾਂ ਤੱਥਾਂ ਤੇ ਹੀ ਆਧਾਰਿਤ ਹੋਵੇ ਕਿ ਹਾਂ ਭਈ ਕਿਤੇ ਨਾ ਕਿਤੇ ਪਰਦੇ ਦੇ ਪਿੱਛੇ ਜਿਹੜੀ ਆਪਸੀ ਸਾਂਝ ਹੈਗੀ ਹੈ ਤੇ ਇਸੇ ਹੀ ਕਾਰਨ ਕੇਂਦਰ ਸਰਕਾਰ ਜਿਹੜੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ।
ਬਿਲਕੁਲ ਬਿਲਕੁਲ। ਉਧਰ ਅਣਖੀ ਸਾਹਿਬ, ਇਹ ਵੀ ਗੱਲ ਹੈ ਕਿ ਇਹਨਾਂ ਇਲਜ਼ਾਮਾਂ ਤੋਂ ਬਾਅਦ ਜਿੱਥੇ ਮੁੱਖ ਮੰਤਰੀ ਦਾ ਅਸਤੀਫਾ ਮੰਗਿਆ ਗਿਆ, ਉੱਥੇ ਜਲੰਧਰ ਜਿਮਨੀ ਚੋਣ ਵੀ ਜਿਹੜੀ ਹੈ ਉਹ ਕਸੂਤੀ ਫਸਦੀ ਜਾ ਰਹੀ ਹੈ, ਕਸੂਤੀ ਫਸ ਗਈ ਹੈ। ਔਰ ਉਧਰ ਆਪਾਂ ਦੇਖਿਆ ਕਿ ਹੁਣ ਪਰਿਵਾਰ ਵੀ ਸਾਰਾ ਮਜਬੂਰੀ ਦੇ ਵਿੱਚ ਭਗਵੰਤ ਮਾਨ ਦੇ ਵੱਲੋਂ ਉੱਥੇ ਬਿਠਾ ਲਿਆ ਗਿਆ ਔਰ ਉਹਨਾਂ ਤੋਂ ਜਿਹੜਾ ਉੱਥੇ ਪ੍ਰਚਾਰ ਜਿਹੜਾ ਲਗਾਤਾਰ ਕਰਵਾ ਰਹੇ ਆ, ਉਹਨਾਂ ਦੀ ਜਿਹੜੀ ਉਹਨਾਂ ਦੀ ਧਰਮ ਪਤਨੀ ਉਹ ਵੀ ਉੱਥੇ ਜਿਹੜਾ ਸਾਰਾ ਸਿਸਟਮ ਜਿਹੜਾ ਉਹ ਦੇਖ ਰਹੇ ਹੈਗੇ ਆ। ਤਾਂ ਜਲੰਧਰ ਜਿਮਨੀ ਚੋਣ ਬੜੀ ਕਸੂਤੀ ਸਥਿਤੀ ਦੇ ਵਿੱਚ ਅਣਖੀ ਸਾਹਿਬ ਫਸ ਚੁੱਕੀ ਹੈ ਔਰ ਇਸੇ ਕਾਰਨ ਉਹਨਾਂ ਨੇ ਕੱਲ ਬੀਬੀ sarabjit kaur ਹੋਰਾਂ ਨੂੰ ਵੀ ਲੈ ਆਂਦਾ ਇੱਧਰ Aam Aadmi Party ਦੇ ਵਿੱਚ, ਤੇ ਬਾਅਦ ਦੇ ਵਿੱਚ ਬੀਬੀ sarabjit kaur ਹੋਣੀ ਫੇਰ ਉਧਰ ਭੱਜ ਗਏ। ਜਿਹੜੇ ਅਕਾਲੀਆਂ ਨੂੰ ਉਹ ਗਾਲਾਂ ਤੱਕ ਕੱਢਦੇ ਰਹੇ ਆ ਅੱਜ ਤੱਕ, ਤੇ ਉਹਨਾਂ ਹੀ ਅਕਾਲੀਆਂ ਦੀ ਫੇਰ ਉਹਨਾਂ ਨੂੰ ਲੋੜ ਪੈਂਦੀ ਜਾ ਰਹੀ ਹੈ। ਔਰ ਦੂਜੀ ਗੱਲ ਇਹ, ਉਹਨਾਂ ਨੇ ਕੱਲ ਬੜੇ ਵੱਡੇ ਇਲਜ਼ਾਮ ਆਪਣੇ ਰੋਡ ਸ਼ੋਅ ਦੇ ਦੌਰਾਨ ਸ਼ੀਤਲ ਅੰਗੁਰਾਲ ਤੇ ਲਾਏ, ਕਹਿੰਦੇ ਇਹ ਲਾਲਚੀ ਤੇ ਦਲ ਬਦਲੂ ਬੰਦਾ, ਤੇ ਨਾਲ ਉਹਨਾਂ ਦੇ ਮਹਿੰਦਰ ਭਗਤ ਖੜੇ ਸੀ ਤੇ ਮਹਿੰਦਰ ਭਗਤ ਵੀ ਦਲ ਬਦਲ ਕੇ ਦੂਜੀ ਪਾਰਟੀ ਚੋਂ ਆਏ ਆ। ਮੈਂ ਹੈਰਾਨ ਆ ਵੀ ਚੱਲ ਕੀ ਰਿਹਾ।
ਆ ਸੁਖਵਿੰਦਰ ਜੀ, ਕੱਲ ਮੈਂ ਜਿਹੜਾ ਪ੍ਰੋਗਰਾਮ ਆਪਾਂ ਸ਼ੁਰੂ ਕੀਤਾ ਤਾਂ ਮੈਂ ਕ੍ਰੈਡੀਬਿਲਿਟੀ ਇੱਕ ਸ਼ਬਦ ਵਰਤਿਆ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਕ੍ਰੈਡੀਬਿਲਿਟੀ ਦੇ ਉੱਤੇ ਕੁਐਸਚਨ ਮਾਰਕ ਲੱਗੇ। ਹੁਣ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਜਿਸ ਤਰੀਕੇ ਨਾਲ ਭਗਵੰਤ ਮਾਨ ਹੁਣੀ ਕਾਰਵਾਈਆਂ ਗਤੀਵਿਧੀਆਂ ਕਰ ਰਹੇ ਤੇ ਹਰ ਗਤੀਵਿਧੀ ਪੁੱਠੀ ਪੈ ਰਹੀ ਹੈ, ਉਹਦੇ ਨਾਲ ਸੁਖਵਿੰਦਰ ਜੀ ਲੱਗਦਾ ਨਹੀਂ ਕਿ ਜਲੰਧਰ ਦੀ ਜਿਮਨੀ ਚੋਣ ਦੇ ਨਤੀਜੇ ਮੁੱਖ ਮੰਤਰੀ ਸਾਹਿਬ ਦੀ ਇੱਛਾ ਦੇ ਅਨੁਸਾਰ ਹੋਣਗੇ। ਕੱਲ ਸਵੇਰੇ ਉਹ ਬੜੀ ਕਾਹਲੀ ਤੇ ਬੀਬੀ ਸਰਜੀਤ ਕੌਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੂੰ Aam Aadmi Party 'ਚ ਜੁਆਇਨ ਕਰਾਉਂਦੇ ਤੇ ਇੱਕ ਦੂਜੇ ਨੂੰ ਮੁਬਾਰਕਾਂ ਦੇਣ ਦਾ ਸਿਲਸਿਲਾ ਅਜੇ ਸ਼ੁਰੂ ਹੀ ਹੋ ਰਿਹਾ ਹੁੰਦਾ ਤੇ ਛੇ ਘੰਟਿਆਂ ਬਾਅਦ ਉਹ ਬੀਬੀ ਜੀ ਦੁਬਾਰਾ ਜਿਹੜੇ ਨੇ ਉਹ ਅਕਾਲੀ ਦਲ 'ਚ ਘਰ ਵਾਪਸੀ ਜਿਹੜੀ ਉਹ ਕਰ ਲੈਂਦੇ। ਹੁਣ ਸਿੱਧੂ ਜੀ, ਇਹਦੇ ਵਿੱਚ ਪਹਿਲੀ ਤਾਂ ਗੱਲ ਇਹ ਹੈ ਕਿ ਬੀਬੀ ਸਰਜੀਤ ਕੌਰ ਦੀ ਕੀ ਮਜਬੂਰੀ ਹੈ ਜਾਂ ਕੀ ਦੀ, ਉਸ ਗੱਲ ਨੂੰ ਤਾਂ ਤੁਸੀਂ ਛੱਡ ਦਿਓ ਕਿ ਕਿਹੜੇ ਹਾਲਾਤਾਂ 'ਚ ਉੱਥੇ ਉਹ ਗਏ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਕਿੰਨੀ ਕਾਹਲੀ ਕਰਕੇ ਆਪਣੇ ਗੱਲ ਨਾਲ ਲਾਉਣ ਦਾ ਯਤਨ ਕੀਤਾ ਕਿ ਇੱਕ ਡੈਂਟ ਜਿਹੜਾ ਪਾਇਆ ਜਾਵੇ, ਪਰ ਉਹ ਜਿਹੜੀ ਗੱਲ ਕਾਹਲੀ ਜਿਹੜੀ ਆ ਫਿਰ ਉਸੇ ਤਰੀਕੇ ਨਾਲ ਹੀ ਉਹਨਾਂ ਨੂੰ ਹੋ ਗਈ, ਜਿਸ ਤਰ੍ਹਾਂ ਕਾਹਲੀ ਅੱਗੇ ਟੋਏ ਅੱਗੇ ਉਹਨਾਂ ਨੂੰ ਫਿਰ ਕੱਖ ਨਹੀਂ ਲੱਭਾ। ਤੇ ਬੀਬੀ ਦਾ Aam Aadmi Party 'ਚ ਮਹਿਜ ਛੇ ਘੰਟੇ ਦਾ ਟਿਕਾਓ ਤੇ ਬਾਅਦ ਵਿੱਚ ਘਰ ਵਾਪਸੀ ਭਗਵੰਤ ਮਾਨ ਦੀ ਲੀਡਰਸ਼ਿਪ ਦੇ ਉੱਤੇ ਸੁਖਵਿੰਦਰ ਜੀ ਕੁਐਸਚਨ ਮਾਰਕ ਲਾਉਂਦੀ ਹੈ ਕਿ ਜੇਕਰ ਤੁਸੀਂ ਇੱਕ ਕੈਂਡੀਡੇਟ ਪੁੱਟਿਆ ਤੇ ਉਹਨੂੰ ਆਪਣੇ ਕੋਲ ਛੇ ਘੰਟੇ ਨਹੀਂ ਰੱਖ ਸਕੇ ਤਾਂ ਫਿਰ ਤੁਸੀਂ ਕਾਹਦੇ ਨੇਤਾ ਜੇ, ਤੁਹਾਡਾ ਕਾਹਦਾ ਸਟੇਟਸ ਹੈ ਜਾਂ ਕਾਹਦਾ ਜਿਹੜਾ ਰਹਿ ਗਿਆ ਕਿ ਵਿਅਕਤੀਤਵ ਰਹਿ ਗਿਆ ਜਿਹੜਾ ਤੁਸੀਂ ਖਿੱਚ ਕੇ ਤੁਸੀਂ ਨਾਲ ਖੜੇ। ਇਹ ਗੱਲ ਜਿਹੜੀ ਹੈ ਸੁਖਵਿੰਦਰ ਜੀ ਅਗਲੇ ਦਿਨਾਂ 'ਚ ਜ਼ਰੂਰ ਵਿਚਾਰੀ ਜਾਊਗੀ, ਖਾਸ ਤੌਰ ਤੇ Aam Aadmi Party ਦੀ ਹਾਈ। ਇਹ ਪਹਿਲਾ ਝਟਕਾ ਨਹੀਂ ਆ, ਇਹ ਦੂਜਾ ਜਾਂ ਤੀਜਾ ਝਟਕਾ। ਪਹਿਲਾਂ ਸੁਸ਼ੀਲ ਰਿੰਕੂ ਜਿਹੜਾ ਸੀ ਉਹਨੂੰ ਟਿਕਟ ਦੇ ਦਿੱਤੀ Aam Aadmi Party ਨੂੰ, ਉਹ ਟਿਕਟ ਸਮੇਤ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ। ਹੁਣ ਇਹਨਾਂ ਟਿਕਟ ਸਮੇਤ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਸੀ ਉਹਨੂੰ ਆਪਣੇ ਵੱਲ ਖਿੱਚਿਆ, ਉਹ ਉਹਨਾਂ ਨੂੰ ਛੇ ਘੰਟੇ ਰਹਿ ਕੇ ਉਹ ਦੂਜੇ ਪਾਸੇ ਚਲਾ ਗਿਆ। ਤਾਂ ਇਸ ਤੋਂ ਵੱਡੀ ਫਿਰ ਮੁੱਖ ਮੰਤਰੀ ਸਾਹਿਬ ਦੀ ਕ੍ਰੈਡੀਬਿਲਿਟੀ ਕੀ ਹੋ ਸਕਦੀ ਕਿ ਇੱਕ ਪਾਰਟੀ ਦਾ ਜਿਹੜਾ ਜਿਹੜਾ ਉਮੀਦਵਾਰ ਤੁਹਾਡੇ ਕੋਲ ਆਇਆ ਤਾਂ ਤੁਸੀਂ ਛੇ ਘੰਟੇ ਹੀ ਨਹੀਂ ਉਹਨੂੰ ਰੱਖ ਸਕੇ, ਤਾਂ ਫਿਰ ਨਲਾਇਕੀ ਕਿਹਦੀ ਆ? ਉਸ ਬੀਬੀ ਦੀ ਨਹੀਂ, ਨਲਾਇਕੀ ਤੁਹਾਡੀ ਆ ਕਿ ਜਿਹੜੇ ਪਤਾ ਨਹੀਂ ਕਿਸ ਕਾਹਲੀ ਦੇ ਵਿੱਚ ਤੁਸੀਂ ਕੰਮ ਕੀਤਾ ਤੇ ਅਖੀਰ ਤੁਹਾਨੂੰ ਮੂੰਹ ਦੀ ਖਾਣੀ। ਹੁਣ ਅਗਲੀ ਗੱਲ ਕਰ, ਰੋਡ ਸ਼ੋਅ 'ਚ ਤੁਸੀਂ ਗੱਲ ਕਹਿ ਰਹੇ, ਬਿਲਕੁਲ ਸੋਹਣੀ ਗੱਲ ਕੀਤੀ ਹੈ ਕਿ ਜਿਹੜੇ ਸ਼ੀਸ਼ਾ ਅੰਗੁਰਾਲ ਜਿਹੜਾ ਆ ਦਲ ਬਦਲੂ, ਬਿਲਕੁਲ ਭਗਵਾਨ ਜਿਹੜਾ ਨਾਲ ਮਹਿੰਦਰ ਭਗਤ ਜਿਹਦੀ ਤੁਸੀਂ ਕੰਪੇਨ ਕਰ ਰਹੇ, ਜਿਹਦਾ ਰੋਡ ਸ਼ੋਅ ਕਰ ਰਹੇ ਜੇ, ਉਹ ਵੀ ਭਾਜਪਾ ਦੇ ਵਿੱਚੋਂ ਚੱਲ ਕੇ Aam Aadmi Party ਦੇ ਵਿੱਚ ਸ਼ਾਮਲ ਹੋਇਆ। ਦੂਜੇ ਪਾਸੇ ਜਿਹੜਾ ਸੁਸ਼ੀਲ ਰਿੰਕੂ ਸੀ ਉਹ ਵੀ ਕਾਂਗਰਸ ਛੱਡ ਕੇ ਜਿਹੜਾ ਸੀ Aam Aadmi Party 'ਚ ਸ਼ਾਮਲ ਹੋਇਆ ਸੀ। ਸ਼ੀਤਲ ਅੰਗੁਰਾਲ ਜਿਹੜਾ ਸੀ ਕਾਂਗਰਸ ਨੂੰ ਛੱਡ ਕੇ Aam Aadmi Party ਛੱਡ ਕੇ ਫਿਰ ਉਧਰ ਚਲਾ ਗਿਆ। ਤੇ ਸੁਖਵਿੰਦਰ ਜੀ ਫਿਰ ਦੂਜੇ ਪਾਸੇ ਲੋਕੀ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਭਗਵੰਤ ਮਾਨ ਹੁਣੀ ਵੀ ਤੇ ਉਸੇ ਕੈਟਾਗਰੀ 'ਚ ਹੀ ਹੁੰਦੇ ਆ, ਪਹਿਲਾਂ ਲੋਕ ਭਲਾਈ ਪਾਰਟੀ 'ਚ ਸੀ, ਫਿਰ ਪੀਪੀਪੀ 'ਚ ਸੀ ਤੇ ਫਿਰ ਇਸ ਵੇਲੇ Aam Aadmi Party 'ਚ ਹੈ, ਤੇ ਕੱਲ੍ਹ ਨੂੰ ਫਿਰ ਪਤਾ ਨਹੀਂ ਇਹਨਾਂ ਨੇ ਕਿਹੜੀ ਪਾਰਟੀ 'ਚ ਆਉਣਾ। ਲੋਕੀ ਤਾਂ ਜਲੰਧਰ ਦੇ ਵਿੱਚ ਇਹ ਵੀ ਜਿਹੜੇ ਚਰਚਾਵਾਂ ਚੱਲਦੀਆਂ ਨੇ, ਸੋ ਦਲ ਬਦਲੂ ਕਿਸੇ ਨੂੰ ਕਹਿਣ ਤੋਂ ਪਹਿਲਾਂ ਮੈਂ ਕਿਸੇ ਦੀ ਗੱਲ ਸਮਰਥਨ ਨਹੀਂ ਕਰ ਰਿਹਾ, ਦਲ ਬਦਲੂ ਕਿਸੇ ਨੂੰ ਕਹਿਣ ਤੋਂ ਪਹਿਲਾਂ ਘੱਟੋ ਘੱਟ ਆਪਣੇ ਵੱਲ ਬੰਦੇ ਨੂੰ ਜ਼ਰੂਰ ਵੇਖ ਲੈਣਾ ਚਾਹੀਦਾ ਕਿ ਆਪਣਾ ਇਤਿਹਾਸ ਜਿਹੜਾ ਉਹ ਕਿਹੋ ਜਿਹਾ ਰਿਹਾ। ਖੈਰ, ਹੁਣ ਦੂਸਰੇ ਪਾਸੇ ਜਿਹੜੀ ਉਹ ਗੱਲ ਕਰਦੀ ਹੈ, ਹੁਣ ਇਹ ਜਲੰਧਰ ਦੀ ਜਿਹੜੀ ਜਿਮਨੀ ਚੋਣ ਆ, ਮੁੱਖ ਮੰਤਰੀ ਸਾਹਿਬ ਵਾਸਤੇ ਵਕਾਰ ਦਾ, ਨੱਕ ਦੇ ਵਕਾਰ ਦਾ ਸਵਾਲ ਜਿਹੜੀ ਬਣੀ ਹੋਈ ਹੈ। ਪਰਿਵਾਰ ਉਹਨਾਂ ਦਾ ਪੂਰਨ ਤੌਰ ਤੇ ਐਕਟਿਵ ਹੋ ਚੁੱਕਾ, ਸਰਗਰਮ ਹੋ ਚੁੱਕਾ ਆ। ਕੁਝ ਫੋਟੋਆਂ ਅਖਬਾਰਾਂ 'ਚ ਛਪੀਆਂ ਸੀ ਜਿੱਥੇ ਉਹਨਾਂ ਦੀ ਧਰਮ ਪਤਨੀ ਜਿਹੜੀ ਹੈ ਲੋਕਾਂ ਦੀਆਂ ਸਮੱਸਿਆਵਾਂ ਮੌਕੇ ਤੇ ਜਿਹੜੀ ਉਹ ਹੱਲ ਕਰ ਰਹੇ ਨੇ। ਪਰ ਸਿੱਧੂ ਸਾਹਿਬ, ਜਿਸ ਤਰੀਕੇ ਦੇ ਹਾਲਾਤ ਉੱਥੇ ਬਣ ਗਏ ਨੇ, ਜਿਸ ਤਰੀਕੇ ਦੀਆਂ ਮੁਲਾਜ਼ਮ ਜਥੇਬੰਦੀਆਂ ਵਿਰੋਧ ਕਰ ਰਹੀਆਂ, ਕਈ ਤਰੀਕੇ ਦੀਆਂ, ਪਟਵਾਰ ਯੂਨੀਅਨ ਹੋਵੇ, ਠੇਕੇ ਮੁਲਾਜ਼ਮ ਯੂਨੀਅਨ, ਕਈ ਯੂਨੀਅਨ ਜਿਹੜੀਆਂ ਉੱਥੇ ਨਿੱਤਰੀਆਂ ਨੇ, ਉਹ ਠੀਕ ਆ, ਉਹ ਬਿੰਦਰ ਭਗਤ ਦਾ ਵਿਰੋਧ ਨਹੀਂ ਕਰ ਰਹੀਆਂ, ਉਹ ਬਲਕਿ Aam Aadmi Party ਦੀਆਂ ਨੀਤੀਆਂ ਦਾ ਵਿਰੋਧ ਕਰ ਰਹੀਆਂ ਤੇ ਜਿਸ ਦਾ ਇਸ਼ਾਰਾ ਜਿਹੜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਵੀ ਕੀਤਾ ਹੈਗਾ। ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਜਿਮਨੀ ਚੋਣ ਜਿਹੜੀ ਆ ਜਲੰਧਰ ਦੀ, Aam Aadmi Party ਹਾਰ ਚੁੱਕੀ ਹੈ, ਕਿਉਂਕਿ ਜੇਕਰ Aam Aadmi Party ਨੂੰ ਆਪਣੇ ਦੋ ਸਾਲਾਂ ਵਿੱਚ ਕੀਤੇ ਗਏ ਕੰਮਾਂ ਦਾ ਪੂਰਨ ਤੌਰ ਤੇ ਖਿਆਲ ਹੁੰਦਾ ਜਾਂ ਮਾਣ ਹੁੰਦਾ, ਜਾਂ ਪੂਰਨ ਤੌਰ ਤੇ ਇਹ ਗੱਲ ਹੁੰਦੀ ਕਿ ਅਸੀਂ ਦੋ ਸਾਲਾਂ ਦੇ ਵਿੱਚ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕੀਤੇ ਆ, ਤਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਪਰਿਵਾਰ ਸਮੇਤ ਜਲੰਧਰ 'ਚ ਡੇਰੇ ਲਾਉਣ ਦੀ ਜ਼ਰੂਰਤ ਨਹੀਂ ਸੀ ਹੈਗੀ। ਭਾਵ ਉਹਨਾਂ ਨੇ ਇਸ਼ਾਰਾ ਕੀਤਾ ਕਿ ਬੀਤੇ ਢਾਈਆਂ ਸਾਲਾਂ ਦੇ ਵਿੱਚ Aam Aadmi Party ਲੋਕਾਂ ਨਾਲ ਕੀਤੇ ਵਾਅਦੇ ਤੋਂ ਬਿਲਕੁਲ ਮੁਨਕਰ ਰਹੀ ਹੈ, ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਤਾਂ ਇਸੇ ਸੰਦਰਭ ਦੇ ਵਿੱਚ ਆਣ ਕੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਡੇਰੇ ਲਾਏ ਨੇ ਤੇ ਨੱਕ ਦਾ ਵਕਾਰ ਦਾ ਸਵਾਲ ਜਿਹੜਾ ਉਹ ਬਣ ਚੁੱਕੀ ਆ, ਤੇ ਕਹਿੰਦੇ ਨੇ ਕਿ ਪਰ ਦੋ ਸਾਲਾਂ ਦੇ ਵਿੱਚ ਲੋਕ ਜਿਹੜੇ ਆ ਉਹ ਵੇਖ ਲਏ ਤੇ ਸ਼ਾਇਦ ਜਿਹੜੇ ਨਤੀਜੇ ਹੋਣਗੇ ਉਹ ਮੁੱਖ ਮੰਤਰੀ ਸਾਹਿਬ ਦੀ ਇੱਛਾ ਦੇ ਅਨੁਸਾਰ ਨਹੀਂ ਹੋਣਗੇ। ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਮਹਿਜ਼ ਪੋਲੀਟੀਕਲ ਬਿਆਨ ਹੋ ਸਕਦਾ, ਪਰ ਸਿੱਧੂ ਸਾਹਿਬ, ਜਿਸ ਤਰੀਕੇ ਦੇ ਹਾਲਾਤ ਇਸ ਵੇਲੇ ਜਲੰਧਰ 'ਚ ਬਣੇ ਨੇ ਔਰ ਜਿਸ ਤਰੀਕੇ ਦਾ ਇਹ ਬੀਬੀ ਆਇਆ ਰਾਮ ਗਿਆ ਰਾਮ ਵਾਲੀ ਪੋਜੀਸ਼ਨ ਦੇ ਵਿੱਚ ਨਿੱਤਰ ਕੇ ਆਈ ਹੈ, ਘੱਟ ਤੋਂ ਘੱਟ ਮੁੱਖ ਮੰਤਰੀ ਸਾਹਿਬ ਦੀ ਲੀਡਰਸ਼ਿਪ ਦੇ ਉੱਤੇ ਜ਼ਰੂਰ ਬੀਬੀ ਨੇ ਜਾਣ ਦੇਣਾ ਕੁਐਸਚਨ ਮਾਰਕ ਲਾਤਾ। ਬੀਬੀ ਦੀ ਸਥਿਤੀ ਕੀ ਰਹਿੰਦੀ ਹੈ ਜਾਂ ਕੀ ਨਹੀਂ ਰਹਿੰਦੀ, ਉਹ ਇੱਕ ਵੱਖਰਾ ਇਸ਼ੂ ਆ, ਕਿਉਂਕਿ ਪਾਰਟੀ shiromani akali dal ਜਿਹੜੇ ਬਾਦਲ, ਸੁਖਬੀਰ ਸਿੰਘ ਬਾਦਲ ਹੋਣਾ ਨੇ, ਉਹਨਾਂ ਨੇ ਹਮਾਇਤ ਜਿਹੜੀ ਆ ਨਹੀਂ ਦਿੱਤੀ, ਉਹ ਬਸਪਾ ਕੈਂਡੀਡੇਟ ਨੂੰ। ਬਾਗੀ ਧੜਾ ਉਸ ਨੂੰ ਮਨਾ ਕੇ ਲੈਂਦਾ, ਬਾਗੀ ਧੜੇ ਨੇ ਕਹਿ ਦਿੱਤਾ ਕਿ ਠੀਕ ਆ ਕਿ ਹਰ ਪੱਖ ਤੋਂ ਤੇਰੀ ਸਹਾਇਤਾ ਕੀਤੀ ਜਾਊਗੀ, ਕੰਪੇਨ ਚੱਲੇਗੀ, ਪੈਸੇ ਦੀ ਕੋਈ ਚਿੰਤਾ ਨਹੀਂ ਕਰਨੀ। ਬੀਬੀ ਹਾਰਦੀ ਹੈ, ਜਿੱਤਦੀ ਹੈ, ਬੀਬੀ ਵੋਟਾਂ ਲੈ ਜਾਂਦੀ ਆ, ਉਹਦੇ ਨਾਲ ਜਿਹੜਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਹਾਂ, ਛੇ ਘੰਟੇ ਹੀ ਵਿੱਚ ਬੀਬੀ ਜੇਕਰ Aam Aadmi Party, ਉਹ ਵੀ ਪੰਜਾਬ ਦਾ ਮੁੱਖ ਮੰਤਰੀ ਜੇਕਰ ਬੀਬੀ ਨੂੰ ਜੁਆਇਨ ਕਰਾਉਂਦਾ ਤੇ ਛੇ ਘੰਟਿਆਂ ਬਾਅਦ ਬੀਬੀ ਵਾਪਸ ਆ ਉਸੇ ਪਾਰਟੀ ਨੂੰ ਛੱਡ ਕੇ ਆਪਣੀ ਪੁਰਾਣੀ ਪਾਰਟੀ 'ਚ ਆ ਜਾਂਦੀ ਹੈ, ਜਿੱਥੇ ਉਸ ਨੂੰ ਇਸ ਗੱਲ ਦਾ ਵੀ ਪਤਾ ਆ ਕਿ ਉੱਥੇ shiromani akali dal ਬਾਦਲ ਉਹਨਾਂ ਨੂੰ ਤਿਆਗ ਚੁੱਕੇ ਨੇ, ਬਾਗੀ ਪਾਰਟੀ ਬਾਗੀ ਧੜੇ ਦੀ ਉਨੀ ਹੋਂਦ ਨਹੀਂ ਹੈਗੀ। ਤੇ ਜੇਕਰ ਬੀਬੀ ਫੇਰ ਵੀ ਵਾਪਸ ਆਉਂਦੀ ਹੈ ਤਾਂ ਸਿੱਧੂ ਸਾਹਿਬ, ਇਹ ਬੀਬੀ ਦਾ ਤੇ ਕੁਐਸਚਨ ਮਾਰਕ ਨਹੀਂ, Bhagwant Maan ਦੀ ਲੀਡਰਸ਼ਿਪ ਦੇ ਉੱਤੇ ਕੁਐਸਚਨ ਮਾਰਕ ਜ਼ਰੂਰ ਲੱਗਦਾ ਕਿ ਕੈਂਡੀਡੇਟ ਤੁਸੀਂ ਪੁੱਟ ਕੇ ਖੜਿਆ, ਮੈਂ ਛੇ ਘੰਟੇ ਹੀ ਤੁਸੀਂ ਉਹਨੂੰ ਆਪਣੇ ਕੋਲ ਰੱਖ ਸਕੇ, ਕਿ ਸ਼ਾਇਦ ਤੁਹਾਡੇ ਕੋਲ ਪਾਰਟੀ ਦਾ ਅਗਵਾਈ ਕਰਨ ਦੀ ਜਿਹੜੀ ਸਮਰੱਥਾ ਆ ਸ਼ਾਇਦ ਉਹ ਹੁਣ ਉਹ ਰਹੀ ਨਹੀਂ। ਬਾਕੀ ਦੇਖੋ ਕਿ ਅਗਲੇ ਦਿਨਾਂ 'ਚ ਕੀ ਵਾਪਰਦਾ।
ਬਿਲਕੁਲ ਬਿਲਕੁਲ। ਚਲੋ ਉਧਰ ਜੇ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਇੱਕ ਜਿਹੜੇ ਹੋਰ ਜੇਲ੍ਹ ਦੇ ਵਿੱਚ ਬੰਦ ਨੇ ਰਾਸ਼ਦ, ਉਹਨਾਂ ਨੂੰ ਤਾਂ ਪੰਜ ਜੁਲਾਈ ਦੀ ਸਹੁੰ ਚੁੱਕਣ ਦੀ ਜਿਹੜੀ ਉਹ ਡੇਟ ਮਿਲ ਗਈ ਹੈ। ਔਰ ਕੀ ਅੰਮ੍ਰਿਤਪਾਲ ਸਿੰਘ ਦਾ ਮਸਲਾ ਜਿਹੜਾ ਉਹ ਕਿੱਥੇ ਖੜਾ ਹੈ ਅਣਖੀ ਸਾਹਿਬ?
ਸੁਖਵਿੰਦਰ ਜੀ, ਕੱਲ ਹਰਸਿਮਰਤ ਕੌਰ ਬਾਦਲ ਜਿਹੜੇ shiromani akali dal ਦੇ ਇਕਲੌਤੇ ਐਮਪੀ ਨੇ, ਉਹਨਾਂ ਨੇ ਵੀ ਲੋਕ ਸਭਾ ਦੇ ਵਿੱਚ ਆਵਾਜ਼ ਉਠਾਈ ਕਿ ਸਾਡੇ ਐਮਪੀ ਨੂੰ ਜਿਹੜੀ ਆ ਸਹੁੰ ਨਹੀਂ ਚੁੱਕਣ ਦਿੱਤੀ ਜਾ ਰਹੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਸੰਦਰਭ ਦੇ ਵਿੱਚ। ਤੇ ਹੁਣ ਪਤਾ ਲੱਗਾ ਕਿ ਉਹਨਾਂ ਦੇ ਪਰਿਵਾਰ ਵੱਲੋਂ ਜਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਹੁਣਾਂ ਨੂੰ ਪੈਰੋਲ ਵਾਸਤੇ ਤਾਂ ਜੋ ਉਹ ਸਹੁੰ ਚੁੱਕ ਸਕਣ ਇੱਕ ਐਪਲੀਕੇਸ਼ਨ ਜਿਹੜੀ ਉਹ ਦਿੱਤੀ ਗਈ ਸੀ, ਤਾਂ ਉਹ ਐਪਲੀਕੇਸ਼ਨ ਜ਼ਿਲ੍ਹਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਪੰਜਾਬ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਜਿਹੜੀ ਭੇਜੀ ਗਈ। ਗ੍ਰਹਿ ਮੰਤਰਾਲੇ ਨੇ ਉਹ ਜਿਹੜੀ ਐਪਲੀਕੇਸ਼ਨ ਸੀ ਹੁਣ ਕਹਿੰਦੇ ਨੇ ਲੋਕ ਸਭਾ ਦੇ ਸਪੀਕਰ ਨੂੰ ਭੇਜ ਦਿੱਤੀ ਹੈ। ਤੇ ਇਹ ਕਿਆਸ ਲਾ ਰਹੀਆਂ ਨੇ ਜਾਂ ਚਰਚਾਵਾਂ ਨੇ ਕਿ ਪੰਜ ਜੁਲਾਈ ਨੂੰ ਕਿ ਉਹਨਾਂ ਨੂੰ ਇੱਕ ਦਿਨ ਦੀ ਪੈਰੋਲ ਜਿਹੜੀ ਦਿੱਤੀ ਜਾ ਸਕਦੀ ਹੈ, ਜਿਸ ਦਿਨ ਉਹਨਾਂ ਨੂੰ ਸਹੁੰ ਜਿਹੜੀ ਚੁਕਾਈ ਜਾਵੇਗੀ। ਹੁਣ ਇਹ ਨਹੀਂ ਪਤਾ ਕਿ ਜਿਹੜੀ ਆਨਲਾਈਨ ਸਹੁੰ ਚੁਕਾਈ ਜਾ ਸਕਦੀ ਹੈ ਜਾਂ ਉਹਨਾਂ ਨੂੰ ਸਪੈਸ਼ਲ ਇੱਕ ਦਿਨ ਵਾਸਤੇ dibrugarh ਜੇਲ੍ਹ ਤੋਂ ਲਿਆਂਦਾ ਜਾ ਸਕਦਾ, ਕਿਉਂਕਿ ਐਨਐਸਏ ਜਿਹੜੀ ਉਹ ਲੱਗੀ ਆ, ਜਿਹੜੀ ਐਨਐਸਏ ਲੱਗੀ ਆ ਉਸ ਕਰਕੇ ਥੋੜ੍ਹੀਆਂ ਜਿਹੀਆਂ ਸ਼ੰਕਾਵਾਂ ਨੇ ਕਿ ਉਹਨਾਂ ਨੂੰ ਸਾਹਮਣੇ ਸਹੁੰ ਚੁਕਾਈ ਜਾਵੇਗੀ ਸਪੀਕਰ ਦੇ ਸਾਹਮਣੇ ਜਾਂ ਆਨਲਾਈਨ ਸਿਸਟਮ ਰਾਹੀਂ ਵੀ ਸਹੁੰ ਚੁਕਾਈ ਜਾ ਸਕਦੀ ਹੈ, ਇਹ ਵੀ ਪ੍ਰੋਸੀਜਰ ਪਤਾ ਲੱਗਾ ਹੋ ਸਕਦਾ। ਪਰ ਪੰਜ ਤਰੀਕ ਦੀਆਂ ਚਰਚਾਵਾਂ ਨੇ ਕਿ ਅੰਮ੍ਰਿਤਪਾਲ ਸਿੰਘ ਹੁਣੀ ਪੰਜ ਤਰੀਕ ਨੂੰ, ਪੰਜ ਜੁਲਾਈ ਨੂੰ ਬਤੌਰ ਲੋਕ ਸਭਾ ਉਮੀਦਵਾਰ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਚੁਣੇ ਗਏ ਨੇ, ਉੱਥੋਂ ਉਹ ਐਮਪੀ ਦੀ ਜਿਹੜੀ ਉਹ ਸਹੁੰ ਚੁੱਕ ਸਕਦੇ ਨੇ। ਬਾਕੀ ਜਿਹੜਾ ਅੰਤਮ ਫੈਸਲਾ ਅਜੇ ਤੱਕ ਸਪੀਕਰ ਦੇ ਅਧਿਕਾਰਤ ਤੌਰ ਤੇ ਲੋਕ ਸਭਾ ਦੇ ਸਪੀਕਰ ਵੱਲੋਂ ਕੋਈ ਵੀ ਜਾਣਕਾਰੀ ਜਿਹੜੀ ਮੁਹੱਈਆ ਜਿਹੜੀ ਉਹ ਨਹੀਂ ਕੀਤੀ ਗਈ, ਪਰ ਕੁਝ ਅਖਬਾਰਾਂ ਦੇ ਵਿੱਚ ਜਾਂ ਕੁਝ ਸੋਸ਼ਲ ਮੀਡੀਆ ਤੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਜਿਹੜੀ ਗੱਲਬਾਤ ਹੋਈ ਹੈ, ਤਾਂ ਸਭ ਉਹਦੇ ਤੋਂ ਇਹ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ ਕਿ ਪੰਜ ਜੁਲਾਈ ਨੂੰ ਹੋ ਸਕਦਾ ਕਿ ਇੱਕ ਦਿਨ ਦੀ ਪੈਰੋਲ ਜਿਹੜੀ ਆ ਉਹ ਉਹਨਾਂ ਨੂੰ ਦਿੱਤੀ ਜਾਵੇ ਤਾਂ ਜੋ ਬਤੌਰ ਲੋਕ ਸਭਾ ਮੈਂਬਰ ਆਪਣੀ ਸਹੁੰ ਜਿਹੜੀ ਆ ਉਹ ਚੁੱਕ ਸਕਣ। ਜੀ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਜੀ।
ਸਾਈ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਏਗੀ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।